ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਦਮਦਮਾ ਸਾਹਿਬ ਪਹੁੰਚ ਗਏ ਸੀਗੇ ਤੇ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਇਹ ਹੈ ਜੀ ਸਾਡੀ ਸਰਾਂ, ਦਿਖਾਉਂਦਾ ਤੁਹਾਨੂੰ, ਬਹੁਤ ਵਧੀਆ ਸਾਫ਼ ਸੁਥਰੀ ਸਰਾਂ ਹੈ। ਇਹ ਹੈਗੇ ਸ਼੍ਰੀ ਗੁਰੂ ਤੇਗ ਬਹਾਦਰ ਯਾਤਰੀ ਨਿਵਾਸ। ਲਓ ਜੀ, ਬਹੁਤ ਸੋਹਣੀ ਸਾਫ਼ ਸੁਥਰੀ ਸਰਾਂ ਹੈ। ਸਾਡਾ ਰੂਮ ਗਰਾਊਂਡ ਫਲੋਰ ਤੇ ਆ, ਬਿਲਕੁਲ ਨੀਚੇ, ਤੇ ਬੇਸਮੈਂਟ ਦੇ ਵਿੱਚ ਪਾਰਕਿੰਗ ਆ ਇਹਨਾਂ ਦੀ, ਬਹੁਤ ਹੀ ਸਾਫ਼ ਸੁਥਰੀ ਹੈ। ਵਾਸ਼ਰੂਮ ਵਗੈਰਾ ਸਾਰਾ ਕੁਝ ਸਹੀ ਹੈ ਤੇ ਗੁਰਦੁਆਰਾ ਸਾਹਿਬ ਦੇ ਕਲੋਜ਼ ਹੀ ਹੈ, ਨਾਲ ਹੀ ਹੈ ਗੁਰਦੁਆਰਾ ਸਾਹਿਬ ਦੇ। ਸਾਹਮਣੇ ਗੁਰਦੁਆਰਾ ਜੀ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਬਹੁਤ ਸੋਹਣਾ ਵਿਊ ਹੈ, ਉੱਪਰ ਛਾਵਾਂ ਵਾਸਤੇ ਬਹੁਤ ਸੋਹਣਾ ਬਣਾਇਆ ਹੋਇਆ ਸ਼ਾਮਿਆਨਾ, ਗ੍ਰੀਨਰੀ ਲਗਾਈ ਹੋਈ ਹੈ ਚਾਰੇ ਪਾਸੇ। ਸਾਹਮਣੇ ਜੀ ਗੁਰਦੁਆਰਾ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਤੇ ਇਹ ਹੈ ਜੀ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਪੜ੍ਹ ਸਕਦੇ ਆ ਤੁਸੀਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਸਵਾ ਸਾਲ ਰਹੇ ਨੇ ਇੱਥੇ ਗੁਰੂ ਜੀ ਤੇ 1705 ਈਸਵੀ 'ਚ ਪਹੁੰਚੇ ਸੀਗੇ ਇੱਥੇ। ਤੇ ਬਾਕੀ ਇਤਿਹਾਸ ਤੁਸੀਂ ਸੰਖੇਪ ਪੜ੍ਹ ਸਕਦੇ ਆ। ਤਿੰਨ ਜਿਹੜੇ ਤਖਤ ਆ ਉਹ ਆਪਣੀ ਧਰਤੀ ਨੂੰ ਨਸੀਬ ਹੋਏ ਨੇ ਇੱਥੇ, ਪੰਜਾਬ ਦੀ ਧਰਤੀ ਨੂੰ।
ਨਾਮ ਸਿਮਰਾਵੋ ਗੁਰ ਚਰਨ ਤੇਰੇ, ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ। ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ। ਪਤਿਤ ਉਬਾਰਨ ਹਰ ਮੇਰੇ ਗੁਰੂ। ਗਿਆਨ ਧਿਆਨ ਤੁਝ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪ੍ਰਭ ਬਿਨਾ ਆਨ ਨਾ ਰਾਖਣ ਹਾਰਾ।
ਤੇ ਲਓ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਲਿਖਤਸਰ ਸਾਹਿਬ। ਕਰਾਉਂਦੇ ਆ ਦਰਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਸਾਹਮਣੇ ਸਰੋਵਰ ਹੈ ਗੁਰਦੁਆਰੇ ਦਾ। ਇਹ ਹੈ ਜੀ ਗੁਰਦੁਆਰਾ ਲਿਖਣਸਰ ਸਾਹਿਬ। ਇਹ ਹੈ ਜੀ ਇਤਿਹਾਸ ਲਿਖਿਆ ਹੋਇਆ ਇਹਦੇ ਉੱਪਰ, ਪੜ੍ਹ ਸਕਦੇ ਹੋ ਤੁਸੀਂ। ਇੱਥੇ ਹੀ ਗੁਰੂ ਗ੍ਰੰਥ ਸਾਹਿਬ ਵੀ ਲਿਖਿਆ ਸੀਗਾ ਦਮਦਮਾ ਸਾਹਿਬ ਦੇ ਵਿੱਚ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਕੇ ਸੰਪੂਰਨ ਕਰਨ ਉਪਰੰਤ ਭਾਈ ਮਨੀ ਸਿੰਘ ਜੀ ਤੋਂ ਲਿਖਵਾਇਆ ਸੀ।
ਇਸ ਗੁਰਦੁਆਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਿਆ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਸੀਗਾ ਕਿ ਜੋ ਵੀ ਵਿਅਕਤੀ ਇੱਥੇ 35 ਅੱਖਰ ਲਿਖੇਗਾ ਗੁਰਮੁਖੀ ਦੇ, ਉਹ ਦੁਨੀਆ ਦਾ ਸਭ ਤੋਂ ਬੁੱਧੀਮਾਨ ਵਿਅਕਤੀ ਹੋਊਗਾ। ਤੇ ਇਸ ਕਰਕੇ ਸੰਗਤ ਇੱਥੇ 35 ਅੱਖਰ ਗੁਰਮੁਖੀ ਦੇ ਲਿਖ ਕੇ ਜਾਂਦੀ ਹੈ। ਇਹ ਗੁਰਦੁਆਰਾ ਬਿਲਕੁਲ ਦਮਦਮਾ ਸਾਹਿਬ ਦੇ ਸਾਹਮਣੇ ਹੈ, ਬਿਲਕੁਲ ਨਾਲ ਹੀ ਹੈ, ਤੁਸੀਂ ਦੇਖ ਸਕਦੇ ਆ। ਤੇ ਲਓ ਜੀ, ਸੰਗਤ ਲਿਖਦੀ ਹੋਈ। ਤੇ ਆਪਣੀ ਸੰਗਤ ਵੀ ਲੱਗੀ ਆ ਲਿਖਣ। ਤੇ ਲਓ ਜੀ, ਸਾਡੇ ਘਰ ਦੇ ਵੀ ਲੱਗੇ ਨੇ ਲਿਖਣ ਊੜੇ ਆੜੇ ਦੀ 35 ਅੱਖਰ ਕਹਿੰਦੇ ਜਿਹਨੂੰ। ਤੇ ਸਾਹਮਣੇ ਸਰਾਂ ਹੈ ਆਪਣੇ ਵਾਲੀ। ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ। ਇਹ ਹੈ ਜੀ ਇਤਿਹਾਸ ਇੱਥੇ ਦਾ। ਇਹ ਜਦੋਂ ਗੁਰੂ ਸਾਹਿਬ ਨੇ ਨਿਸ਼ਾਨਾ ਪਰਖਿਆ ਸੀਗਾ ਆਪਣੀ ਬੰਦੂਕ ਦਾ, ਤੇ ਇਹ ਭੱਜ ਕੇ ਸਾਹਮਣੇ ਹੋ ਗਏ ਸੀਗੇ ਤੇ ਗੁਰੂ ਸਾਹਿਬ ਨੂੰ ਕਿਹਾ ਸੀ, ਸਾਡੇ ਤੇ ਨਿਸ਼ਾਨਾ ਪਰਖੋ ਬੰਦੂਕ ਦਾ। ਤੇ ਉਹ ਬੰਦੂਕ ਵੀ ਇੱਥੇ ਪਈ ਆ ਅੰਦਰ, ਅਕਾਲ ਤਖਤ ਸਾਹਿਬ ਦੇ ਅੰਦਰ, ਦਮਦਮਾ ਸਾਹਿਬ ਗੁਰਦੁਆਰੇ 'ਚ। ਬਹੁਤ ਹੀ ਖੂਬਸੂਰਤ ਗੁਰਦੁਆਰਾ, ਨਿਸ਼ਾਨ ਸਾਹਿਬ।
ਲਓ ਜੀ, ਭੋਰਾ ਸਾਹਿਬ ਦੇ ਦਰਸ਼ਨ ਕਰੋ ਜੀ। ਭੋਰਾ ਬਾਬਾ ਦੀਪ ਸਿੰਘ ਜੀ ਦਾ ਇਹ, ਜਿੱਥੇ ਬੈਠ ਕੇ ਸਿਮਰਨ ਕਰਦੇ ਸੀਗੇ ਬਾਬਾ ਦੀਪ ਸਿੰਘ ਜੀ। ਇਹ ਆ ਜੀ ਗੁਰਦੁਆਰਾ ਭੋਰਾ ਸਾਹਿਬ, ਨਾਲ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਤੇ ਇਹ ਹੈ ਜੀ, ਤੇ ਦਰਸ਼ਨ ਕਰਕੇ ਆ ਗਏ ਜੀ ਗੁਰਦੁਆਰਾ ਭੋਰਾ ਸਾਹਿਬ 'ਚ। ਤੇ ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ। ਤੇ ਵਿਊ ਹੈ ਸਾਹਮਣੇ ਦਾ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਨਾਲ। ਤੇ ਸਨਰਾਈਜ਼ ਵੀ ਹੋਣ ਵਾਲਾ ਏ, ਬਹੁਤ ਹੀ ਸੋਹਣਾ ਵਿਊ ਦਿਖ ਰਿਹਾ। ਤੇ ਸਾਹਮਣੇ ਤਖ਼ਤ ਸ੍ਰੀ ਦਮਦਮਾ ਸਾਹਿਬ। ਤੇ ਬਹੁਤ ਸੋਹਣਾ ਗੇਟ ਬਣਿਆ ਹੋਇਆ ਇੱਧਰ। ਮਾਤਾ ਸੁੰਦਰ ਕੌਰ ਜੀ ਦਾ ਗੁਰਦੁਆਰਾ ਸਾਹਿਬ ਅੱਗੇ। ਤੇ ਇੱਕ ਸਮਾਧ ਬਣੀ ਹੋਈ ਹੈ ਭਾਈ ਡੱਲ ਜੀ ਦੀ, ਭਾਈ ਡੱਲ ਸਿੰਘ ਜੀ। ਤੇ ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ। ਇਸ ਸਥਾਨ ਤੇ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਵਾਪਸ ਆਉਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਤੰਬੂ ਲਗਾ ਕੇ ਦੀਵਾਨ ਸਜਾਇਆ ਹੋਇਆ ਸੀ ਤੇ ਸਿੰਘ ਇੱਥੇ ਬੈਠੇ ਸਨ। ਮਾਤਾ ਜੀ ਉਹਨਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਬਾਰੇ ਗੁਰੂ ਜੀ ਤੋਂ ਪੁੱਛਿਆ। ਗੁਰੂ ਜੀ ਨੇ ਸੰਗਤ ਵੱਲ ਇਸ਼ਾਰਾ ਕਰਕੇ ਕਿਹਾ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਕਰੋ ਜੀ ਦਰਸ਼ਨ, ਇਤਿਹਾਸ ਪੜ੍ਹੋ ਪਹਿਲਾਂ। ਚਾਰੇ ਪਾਸੇ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ। ਅੰਬੀਆਂ ਬੜੀਆਂ ਲੱਗੀਆਂ ਹੋਈਆਂ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧਿ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਇਹ ਇਤਿਹਾਸ ਆ ਜੀ, ਪੜ੍ਹ ਸਕਦੇ ਆ ਤੁਸੀਂ। ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਅਤੇ ਦਸਵੀਂ।
ਨਾਨਕ ਗਰੀਬ ਹਰ ਮੇਲ ਵਡਿਆਈ, ਹਰ ਮੇਲ ਵਡਿਆਈ, ਹਰ ਮੇਲ ਵਡਿਆਈ,
ਘਨੌਲੀ ਤੋਂ ਆ ਜੀ।
ਤੈ ਸੋਈ ਮੈਂ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ।
ਅੰਕਲ ਮਾਰਦੇ ਨਹੀਂ ਹੈਗੇ।
ਤੇ ਇਹ ਸੀਗਾ ਜੀ ਗੁਰਦੁਆਰਾ ਸਾਹਿਬ ਸ਼੍ਰੀ ਦਮਦਮਾ ਸਾਹਿਬ, ਤੇ ਹੋਰ ਜਿਹੜੇ ਨਾਲ ਨਜ਼ਦੀਕ ਇਤਿਹਾਸਕ ਗੁਰਦੁਆਰੇ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਰੱਬ ਰਾਖਾ।